ਜਿਹੜੇ ਨਸ਼ੇ ਵੰਡਦੇ ਨੇ ਜਾਂ ਵੇਚਦੇ ਨੇ, ਉਹਨਾਂ ਤੇ ਕੋਈ ਤਰਸ ਨਹੀਂ, ਉਹਨਾਂ ਦਾ ਘਰ ਵੀ ਢਾਇਆ ਜਾਊਗਾ। ਉਹਨਾਂ ਦੇ ਮੈਰਿਜ ਪੈਲਸ, ਬਿਲਡਿੰਗਾਂ ਜਿਹੜੀਆਂ ਉਹਨਾਂ ਨੇ ਲੋਕਾਂ ਦੇ ਘਰ ਬਰਬਾਦ ਕਰਕੇ ਬਣਾਈਆਂ ਨੇ, ਉਹ ਨਹੀਂ ਅਸੀਂ ਛੱਡ- ਛੱਡਣੀਆਂ, ਉਹ ਤਾਂ ਉਹ ਨਹੀਂ ਰਹਿ ਸਕਦੇ ਉਹਨਾਂ ਘਰਾਂ 'ਚ। ਬਿਲਕੁਲ ਇਸੇ ਤਰ੍ਹਾਂ ਹੀ ਭ੍ਰਿਸ਼ਟਾਚਾਰ ਦੇ ਵਿਰੁੱਧ, ਕਰਪਸ਼ਨ ਦੇ ਵਿਰੁੱਧ, ਉਹ ਤਾਂ ਮੈਂ ਤਾਂ ਪਹਿਲੇ ਦਿਨੋਂ ਆਪਣੀਆਂ ਸੀਡੀਆਂ ਕੈਸਟਾਂ 'ਚ ਤੁਸੀਂ ਸੁਣਿਆ ਹੋਣਾ, ਮੈਂ ਤਾਂ ਬੋਲਦਾ ਰਿਹਾ ਪਹਿਲੇ ਦਿਨੋਂ। ਕਰਪਸ਼ਨ ਜਿਹੜੀ ਹੈ ਉਹ ਪਾਪ ਹੈ। ਪਤਾ ਨਹੀਂ ਅਫਸਰ ਤਾਂ ਕਹਿ ਦਿੰਦਾ ਹੋਣਾ ਵੀ ਬਾਬਾ ਜੀ, ਦਸ ਹਜ਼ਾਰ ਰੁਪਏ ਲੱਗੂਗਾ, ਫੀਸ ਤਾਂ ਇੰਨੀ ਹੈ, ਪਰ ਦਸ ਹਜ਼ਾਰ ਮੈਨੂੰ ਦੇ। ਉਹ ਦਸ ਹਜ਼ਾਰ ਉਹ ਕਿੱਥੋਂ ਲਿਆਊਗਾ? ਕਿਹਦੀਆਂ ਉਹ ਮਿੰਨਤਾਂ ਕਰੂਗਾ? ਕਿਹਦੇ ਪੈਰਾਂ 'ਚ ਪੱਗ ਧਰੂਗਾ? ਕੀ ਉਹ ਮਤਲਬ ਕਦੋਂ ਉਹ ਮੋੜਨ ਦਾ ਵਾਅਦਾ ਕਰੂਗਾ? ਉਹ ਦਸ ਹਜ਼ਾਰ ਨਾਲ ਉਹਦੀ ਸਾਰੀ ਕਬੀਲਦਾਰੀ ਵੀ ਲੀਹੋਂ ਲਹਿ ਸਕਦੀ ਹੈ। ਮਤਲਬ ਤੁਹਾਡੇ ਲਈ ਤਾਂ ਇੱਕ ਕਹਿਣਾ ਹੀ ਹੈ ਬਸ। ਸੋ ਟੀਚਰ ਤਾਂ ਖੈਰ ਨਿਰਮਾਤਾ ਹੁੰਦੇ ਨੇ ਕੌਮ ਦੇ, ਤੋ ਤੁਸੀਂ ਉਹਨਾਂ ਬੱਚਿਆਂ ਨੂੰ ਐਸੀ ਟ੍ਰੇਨਿੰਗ ਦੇਣੀ ਹੈ ਕਿ ਉਹ ਮਤਲਬ ਇੱਕ ਸ- ਵਧੀਆ ਨਾਗਰਿਕ ਬਣ ਕੇ ਸਕੂਲਾਂ ਚੋਂ ਨਿਕਲਣ, ਕਿਉਂਕਿ ਜਦੋਂ ਦੇਖੋ, ਜਦੋਂ ਕਿਸੇ ਕੋਈ ਬੂਟਾ ਜਾਂ ਕੋਈ ਦਰਖਤ ਫੁੱਲ ਜਾਂ ਛਾਂ ਜਾਂ ਫਲ ਦੇਣ ਲੱਗ ਜਾਂਦਾ ਹੈ, ਤਾਂ ਸਭ ਤੋਂ ਵੱਧ ਖੁਸ਼ੀ ਉਹਨੂੰ ਬੂਟੇ ਨੂੰ ਲਾਉਣ ਵਾਲੇ ਮਾਲੀ ਨੂੰ ਹੁੰਦੀ ਹੈ। ਔਰ ਤੁਸੀਂ ਮਾਲੀ ਹੋ ਸਾਰੇ। ਐਸੇ ਬੂਟੇ ਲਾਓ ਕਿ ਤੁਹਾਡੇ ਹੱਥੀਂ ਲਾਏ ਹੋਏ ਬੂਟੇ ਵੱਡੀਆਂ ਵੱਡੀਆਂ ਪਦਵੀਆਂ ਤੇ ਬੈਠਣ।